ਓ ਤਨ ਤੇ ਭਸਮ ਰਮਾ ਲਈ ਆਪਣੇ, ਓ ਤਨ ਤੇ ਭਸਮ ਰਮਾ ਲਈ ਆਪਣੇ, ਤਨ ਤੇ ਭਸਮ ਰਮਾ ਲਈ ਆਪਣੇ, ਭਗਤਾਂ ਨੂੰ ਸੌਗਾਤਾਂ ਤੇਰੀਆਂ ਕਿਆ ਬਾਤਾਂ। ਕਿਆ ਬਾਤਾਂ ਮਹਾਦੇਵ ਤੇਰੀਆਂ, ਕਿਆ ਬਾਤਾਂ ਤੇਰੀਆਂ, ਕਿਆ ਬਾਤਾਂ।
ਜਲੰਧਰ ਜ਼ਿਲ੍ਹੇ ਦਾ ਕਸਬਾ ਨੂਰਮਹਿਲ, ਜੋ ਇਤਿਹਾਸ ਅਤੇ ਸੁਹੱਪਣ ਦੇ ਤੌਰ 'ਤੇ ਸ਼ਾਨਦਾਰ ਰੁਤਬਾ ਰੱਖਦਾ ਹੈ। ਭਾਈਚਾਰਕ ਸਾਂਝ ਦੇ ਪ੍ਰਤੀਕ ਨਗਰ ਨੂਰਮਹਿਲ ਵਿੱਚ ਅਨੇਕਾਂ ਧਾਰਮਿਕ ਸਥਾਨ ਨੇ। ਇਹਨਾਂ ਧਾਰਮਿਕ ਸਥਾਨਾਂ ਵਿੱਚੋਂ ਇੱਕ ਹੈ ਮੰਦਿਰ ਸ਼੍ਰੀ ਬਾਬਾ ਭੂਤਨਾਥ। ਭੂਤਨਾਥ ਮੰਦਿਰ ਭਗਵਾਨ ਸ਼੍ਰੀ ਭੋਲੇਨਾਥ ਸ਼ਿਵ ਸ਼ੰਕਰ ਦਾ ਮੰਦਿਰ ਹੈ। ਇਸ ਮੰਦਿਰ ਵਿੱਚ ਨੂਰਮਹਿਲ, ਆਸ-ਪਾਸ ਅਤੇ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੇ ਸ਼ਰਧਾਲੂਆਂ, ਭਗਤਾਂ ਦਾ ਦਾਅਵਾ ਹੈ ਕਿ ਭਗਵਾਨ ਸ਼ਿਵ ਸ਼ੰਕਰ ਜੀ ਦੇ ਇਸ ਮੰਦਿਰ 'ਚ ਸੱਚੇ ਮਨ ਨਾਲ ਕੀਤੀ ਗਈ ਹਰ ਦੁਆ ਕਬੂਲ ਹੁੰਦੀ ਹੈ ਅਤੇ ਮਨੋਕਾਮਨਾ ਪੂਰੀ ਹੁੰਦੀ ਹੈ।
ਦੱਸਿਆ ਜਾਂਦਾ ਸਾਡੇ ਪੂਰਵਜਾਂ ਨੇ ਜਾਂ ਬਜ਼ੁਰਗਾਂ ਨੇ, ਜਿਵੇਂ ਕਿ ਆਪਣੇ ਬਜ਼ੁਰਗ ਗੱਲ ਕਰਦੇ ਆ ਕਿ ਇਹਦੀ ਪੂਰਨ ਇਤਿਹਾਸ ਕੀ ਆ, ਪੂਰਵ ਇਤਿਹਾਸ ਕੀ ਆ ਇਸ ਮੰਦਰ ਦਾ ਜਾਂ ਕਿਸੇ ਵੀ ਜਗ੍ਹਾ ਦਾ। ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਦੱਸਿਆ ਕਿ ਅੱਜ ਤੋਂ 6 ਕੁ ਸਦੀਆਂ ਹੋ ਗਈਆਂ ਲਗਭਗ ਪਹਿਲਾਂ ਭਗਵਾਨ ਭੋਲੇਨਾਥ ਜੀ ਨੇ ਕਿਸੇ ਭਗਤ ਦੇ ਸੁਪਨ 'ਚ ਆ ਕੇ ਦੱਸਿਆ ਸੀਗਾ ਕਿ ਮੈਂ ਇਸ ਬੋਹੜ ਦੇ ਦਰਖਤ ਦੇ ਥੱਲੇ ਬਿਰਾਜਮਾਨ ਹਾਂ ਅਤੇ ਤੁਸੀਂ ਮੇਰੇ ਸਾਕਸ਼ਾਤ ਦਰਸ਼ਨ ਕਰੋ ਅਤੇ ਇਸ ਤੋਂ ਬਾਅਦ ਅੱਜ ਦਾ ਜਿਹੜਾ ਮੰਦਰ ਦੀ ਸਥਾਪਨਾ ਇੱਥੇ ਹੋਣੀ ਚਾਹੀਦੀ ਹੈ। ਮੈਂ ਦੱਸਣਾ ਚਾਹਾਂਗਾ ਕਿ ਇਹ ਮੰਦਰ ਜਿਹੜਾ ਇੰਨਾ ਪ੍ਰਾਚੀਨ ਆ ਕਿ ਬਿਲਕੁਲ ਬੇਆਬਾਦ ਵੀਰਾਨ ਜਗ੍ਹਾ ਹੁੰਦੀ ਹੋਇਆ ਕਰਦੀ ਸੀ, ਕਿਉਂਕਿ ਨਾਲ ਹੀ ਸ਼ਮਸ਼ਾਨ ਘਾਟ ਜਿਹੜੀ ਹੈ ਇਸ ਮੰਦਰ ਦੇ ਲੱਗਦੀ ਹੈ ਅਤੇ ਬਿਲਕੁਲ ਬੇਆਬਾਦ ਜਿਹਾ ਇਲਾਕਾ ਸੀ ਅਤੇ ਕੋਈ ਸਮਾਂ ਸੀਗਾ ਕਿ ਇੱਥੇ ਆਉਣ ਲੱਗਿਆਂ ਡਰ ਲੱਗਿਆ ਕਰਦਾ ਸੀ। ਅਤੇ ਉਸ ਤੋਂ ਬਾਅਦ ਫਿਰ ਲਗਭਗ 50 ਕੁ ਸਾਲ ਹੋ ਗਏ ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਹੋਂਦ ਵਿੱਚ ਆਈ ਅਤੇ ਉਸ ਮੰਦਰ ਨੂੰ ਜਿਹੜਾ ਹੈਗਾ ਆ ਸਾਡੇ ਬਜ਼ੁਰਗਾਂ ਨੇ ਆਹਿਸਤਾ ਆਹਿਸਤਾ ਡਿਵੈਲਪਮੈਂਟ ਉਹਦੀ ਜਿਹੜੀ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ। ਮੈਂ ਦੱਸਦਾ, ਵੀਰਾਨ ਦੀ ਮੈਂ ਗੱਲ ਕੀਤੀ ਸੀ ਕਿ ਇੱਥੇ ਬੋਹੜ ਦਾ ਜਾਂ ਪਿੱਪਲ ਦੇ ਜਿਹੜੇ ਦਰੱਖਤ ਆ, ਵੱਡੇ ਦਰੱਖਤ ਹੋਇਆ ਕਰਦੇ ਆ, ਉੱਥੇ ਚਮਗਿੱਦੜਾਂ ਦੀ ਇੰਨੀ ਵੱਡੀ ਤਾਦਾਦ ਹੁੰਦੀ ਸੀ, ਇੰਨੀ ਵੱਡੀ ਗਿਣਤੀ 'ਚ ਚਮਗਿੱਦੜ ਹੁੰਦੇ ਸੀ, ਇਸ ਨੂੰ ਚਮਗਿੱਦੜਾਂ ਵਾਲਾ ਮੰਦਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਜੀ, ਬਾਬਾ ਭੂਤਨਾਥ ਜੀ ਦੇ ਮੰਦਰ ਨੂੰ। ਅਤੇ ਉਸ ਦੇ ਨਾਲ ਨਾਲ ਫਿਰ ਉਹਨਾਂ ਲੋਕਾਂ ਨੇ ਪੁਰਾਣੇ ਸਮੇਂ ਦੇ ਵਿੱਚ ਤਲਾਬ ਦਾ ਨਿਰਮਾਣ ਕੀਤਾ।
ਬੜਾ ਵੱਡਾ ਵਿਸ਼ਾਲ ਤਲਾਬ ਆ ਅਤੇ ਇਹ ਤਲਾਬ ਵਾਲੇ ਮੰਦਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਅਤੇ ਉਸ ਤੋਂ ਬਾਅਦ ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਦੇ ਜਿਹੜੇ ਪੂਰਵਜ ਸਾਡੇ ਸੀਗੇ, ਸਾਡੀ ਆਸਥਾ ਜੁੜਦੀ ਗਈ ਅਤੇ ਨੌਜਵਾਨ ਵਰਗ ਹੌਲੀ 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 ਨਾਲ ਜੁੜਦਾ ਜੀ। ਅਤੇ ਪਿਛਲੇ 50 ਕੁ ਸਾਲ ਹੋ ਗਏ, 47 48 ਸਾਲ, ਜੋ ਸੁਣਨ 'ਚ ਆਉਂਦਾ ਕਿ ਇੱਥੇ ਇੱਕ ਕਮੇਟੀ ਦਾ ਨਿਰਮਾਣ ਕੀਤਾ ਗਿਆ, ਜਿਸ ਦਾ ਨਾਂ ਰੱਖਿਆ ਗਿਆ ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ। ਉਸ ਨੂੰ ਰਜਿਸਟਰਡ ਵੀ ਕਰਾਇਆ ਗਿਆ। ਉਹ ਬਜ਼ੁਰਗਾਂ ਤੋਂ ਬਾਅਦ ਅਗਲੀ ਪੀੜ੍ਹੀ ਕੋ ਜਦੋਂ ਆਇਆ ਤਾਂ ਮੈਨੂੰ ਜਿੱਥੋਂ ਕੁ ਤੱਕ ਯਾਦ ਆ ਕਿ 25-30 ਸਾਲ ਤੋਂ ਇਸ ਕਮੇਟੀ ਦੇ ਸ਼੍ਰੀ ਰਾਜ ਕੁਮਾਰ ਮਹਿਨ ਜੀ ਪ੍ਰਧਾਨ ਨੇ ਅਤੇ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਮੰਦਰ ਦਾ ਜਿਹੜਾ ਸਾਰਾ ਦੇਖ ਰੇਖ ਚੱਲ ਰਹੀ ਹੈ।
ਸੁੱਖਾਂ ਦੇ ਗੱਫੇ ਜਦ ਘੱਲੇ, ਭਗਤਾਂ ਦੀ ਹੋਈ ਬੱਲੇ ਬੱਲੇ।
ਮੰਦਰ ਇਸ ਤਰ੍ਹਾਂ ਜੀ, ਕਾਫੀ ਸਾਲ ਤੋਂ ਸਾਡਾ ਪਰਿਵਾਰ ਜਿਹੜਾ ਇਸ ਮੰਦਰ ਨਾਲ ਜੁੜਿਆ ਆ। ਪਹਿਲਾਂ ਮੇਰੇ ਪਿਤਾ ਜੀ ਸੀਗੇ ਜੈਗੋਪਾਲ ਮਿੱਸਰ ਜੀ, ਉਹ ਮਤਲਬ ਤਕਰੀਬਨ ਕਹਿ ਲਓ ਕਿ ਸਾਰੀ ਉਮਰ ਹੀ ਇਸ ਮੰਦਰ ਦੇ ਨਾਲ ਰਹੇ ਆ ਤੇ ਉਹਨਾਂ ਦੀ ਡੈਥ ਹੋਈ 2003 ਤੋਂ। ਉਸ ਤੋਂ ਬਾਅਦ ਮੈਂ ਵੀ ਇੱਥੇ ਦਾ ਐਕਟਿਵ ਮੈਂਬਰ ਬਣ ਗਿਆ। ਹੁਣ ਪਿਛਲੇ 3-4 ਸਾਲ ਤੋਂ ਮੈਂ ਇੱਥੇ ਦਾ ਜਨਰਲ ਸੈਕਟਰੀ ਦੀ ਮੈਨੂੰ ਜ਼ਿੰਮੇਵਾਰੀ ਆ। ਤੇ ਬਾਕੀ ਮੰਦਰ ਦੇ ਬਾਰੇ ਤਾਂ ਆਪਾਂ ਪੂਰੇ ਮਤਲਬ ਇਸ ਇਲਾਕੇ 'ਚ ਕੀ ਬੜੀ ਦੂਰ ਦੂਰ ਤੱਕ ਇਹਦੀਆਂ ਧੂਮਾਂ ਮੰਦਰ ਦੀਆਂ ਕਿ ਜਿਹੜਾ ਬਾਬਾ ਭੂਤਨਾਥ ਜੀ ਦਾ ਦਰਬਾਰ ਆ, ਇੱਥੇ ਜਿਹੜਾ ਵੀ ਕੋਈ ਆਂਦਾ ਸੱਚੇ ਦਿਲ ਦੇ ਨਾਲ, ਅੱਜ ਤੱਕ ਕੋਈ ਵੀ ਇੱਥੋਂ ਖਾਲੀ ਨਹੀਂ ਜਾਂਦਾ, ਕਿਉਂਕਿ ਇੱਥੇ ਇੱਕ ਬੜੀ ਪ੍ਰਾਚੀਨ ਇੱਕ ਆਪਣੀ ਉਹ ਹੈਗੀ ਪਰੰਪਰਾ ਹੈਗੀ ਆ ਕਿ ਮਹਾਸ਼ਿਵਰਾਤਰੀ ਦਾ ਉਤਸਵ, ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਸਾਉਣ ਦੇ ਮਹੀਨੇ ਦਾ ਉਤਸਵ, ਵਿਸਾਖੀ ਦਾ ਤਿਉਹਾਰ, ਗੋਪ ਅਸ਼ਟਮੀ ਦਾ, ਇਹ ਅਲੱਗ-ਅਲੱਗ ਟਾਈਮ ਦੇ ਉੱਤੇ ਮਨਾਏ ਜਾਂਦੇ ਆ। ਔਰ ਬਾਬਾ ਭੂਤਨਾਥ ਜੀ ਦੇ ਦਰਬਾਰ ਦੇ ਉੱਤੇ ਮਹਾਸ਼ਿਵਰਾਤਰੀ ਦੇ ਔਰ ਜਿਹੜਾ ਸਾਉਣ ਦਾ ਮਹੀਨਾ ਹੁੰਦਾ, ਉਹਦਾ ਜਿਹੜਾ ਵਰਤ ਪੂਜਨ ਆ, ਉੱਥੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜੇ ਲੋਕ ਆ ਉਹ ਆ ਕੇ ਇੱਥੇ ਮੱਥਾ ਟੇਕਦੇ ਆ। ਉਹਦਾ ਕਾਰਨ ਇਹ ਹੈ ਕਿ ਅੱਜ ਤੋਂ 20-25 ਸਾਲ ਪਹਿਲਾਂ ਜਾਂ ਜਿਹੜਾ ਜਿੱਦਾਂ ਹੁਣ ਅਸੀਂ ਇਸ ਸਾਲ 47th ਜਿਹੜਾ ਆ ਉਹ ਮਨਾਉਣ ਜਾ ਰਹੇ ਆ ਮਹਾਸ਼ਿਵਰਾਤਰੀ ਉਤਸਵ। ਜਦੋਂ ਸਾਡੇ ਬਜ਼ੁਰਗਾਂ ਨੇ ਇਹ ਚੀਜ਼ ਸ਼ੁਰੂ ਕੀਤੀ ਸੀ, ਉਦੋਂ ਸਿਰਫ 5-7 ਜਣੇ ਇੱਥੋਂ ਕਰਕੇ ਤਾਂ ਆਪਣਾ ਇਹ ਕਾਰਜਕ੍ਰਮ ਸ਼ੁਰੂ ਕੀਤਾ ਸੀ ਹੌਲੀ ਹੌਲੀ, ਔਰ ਜਿਹਦਾ ਅੱਜ ਐਡਾ ਭਵਿਆ ਰੂਪ ਬਣ ਗਿਆ। ਉਹ ਬਣਨ ਦਾ ਕਾਰਨ ਇਹੀ ਹੈ ਕਿ ਭਗਵਾਨ ਭੋਲੇਨਾਥ ਦੀ ਕਿਰਪਾ ਹੀ ਆ ਸਾਰੇ ਭਗਤਾਂ ਦੇ ਉੱਤੇ, ਉਹਨਾਂ ਦੀ ਪ੍ਰੇਰਨਾ ਹੀ ਆ ਬਾਬਾ ਭੂਤਨਾਥ ਜੀ ਦੀ, ਜਿਹਦੇ ਕਰਕੇ ਉਸ ਮਹਾਸ਼ਿਵਰਾਤਰੀ ਵਾਲੇ ਦਿਨ ਇੱਥੇ ਲੱਖਾਂ ਹੀ ਲੋਕ ਪਤਾ ਨਹੀਂ ਕਿੱਥੋਂ ਆਉਂਦੇ ਆ ਔਰ ਬਿਨਾਂ ਕਿਸੇ ਸਿਕਿਉਰਿਟੀ ਜਾਂ ਕੁਛ ਦੇ ਬਾਵਜੂਦ ਬੜਾ ਅੱਛਾ ਜਿਹੜਾ ਮਾਹੌਲ ਹੁੰਦਾ। ਔਰ ਲੋਕ ਇਸ ਤਰ੍ਹਾਂ ਇਸ ਉਤਸਵ ਨੂੰ ਮਨਾਉਂਦੇ ਆ ਕਿ ਕੋਈ ਸੁਨੇਹਾ ਦੇਣ ਨਹੀਂ ਜਾਈਦਾ ਅਸੀਂ ਕਿ ਪਤਾ ਨਹੀਂ ਦੂਰੋਂ ਦੂਰੋਂ 100, 200, 400 ਪਿੰਡਾਂ ਤੋਂ ਤਾਂ ਅਲੱਗ, ਬਾਹਰਲੇ ਦੇਸ਼ਾਂ ਤੋਂ ਵੀ ਜਿਹੜੇ ਭਗਤ ਆ ਇਹਨਾਂ ਦੇ, ਉਹ ਸਪੈਸ਼ਲ ਇਸ ਮੌਕੇ ਦੇ ਉੱਤੇ ਉੱਥੋਂ ਇਹ ਉਤਸਵ ਮਨਾਉਣ ਆਉਂਦੇ ਆ। ਕਣ ਕਣ 'ਚ ਮਹਿਸੂਸ ਦੀ ਇਹ ਗੱਲ ਆ ਜੀ, ਜਦੋਂ ਵੀ ਤੁਸੀਂ ਘਰ 'ਚੋਂ, ਮੇਰਾ ਇੱਕ ਤਜਰਬਾ ਆ ਕਿ ਜਦੋਂ ਵੀ ਘਰ 'ਚ ਤੁਹਾਨੂੰ ਕੋਈ ਪਰੇਸ਼ਾਨੀ ਆ, ਤੁਸੀਂ ਇਹਨਾਂ ਦੇ ਦਰਬਾਰ 'ਚ ਆ ਕੇ 5 ਮਿੰਟ ਬਹਿ ਜਾਓ ਤੇ ਇੱਕ ਮਨ ਨੂੰ ਇੱਕ ਇੱਦਾਂ ਦੀ ਸ਼ਾਂਤੀ ਮਿਲਦੀ ਹੈ ਕਿ ਬੰਦੇ ਨੂੰ ਇੱਕ ਅੰਦਰੋਂ ਨਾ ਪਾਵਰ ਜਾਗਦੀ ਆ। ਉਹ ਪਾਵਰ ਉਸ ਤਰ੍ਹਾਂ ਦੀ ਜਾਗਦੀ ਆ ਕਿ ਬੰਦੇ ਨੂੰ ਲੱਗਦਾ ਕਿ ਮੇਰਾ ਕੰਮ ਜਿਹੜਾ ਆਪਣੇ ਆਪ ਸਹੀ ਹੋ ਜਾਣਾ, ਭੋਲੇਨਾਥ ਦੇ ਕੋਲ ਅਸੀਂ ਆ ਕੇ ਚਲੇ ਗਏ ਆ। ਬਸ ਇਹੀ ਇੱਕ ਵੱਡੀ ਅਨੁਭੂਤੀ ਆ ਕਿ ਮੇਰੇ ਜੀਵਨ 'ਚ ਕਈ ਵਾਰੀ ਇੱਦਾਂ ਹੋਇਆ ਔਰ ਮੈਂ ਆ ਕੇ ਇਹਨਾਂ ਦੇ ਦਰਬਾਰ 'ਚ ਬੈਠਾ ਤੇ ਉਸ ਤੋਂ ਬਾਅਦ ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਮੇਰਾ ਕੰਮ ਜਿਹੜਾ ਆ ਉਹ ਆਪਣੇ ਆਪ ਇਹਨਾਂ ਨੇ ਕਰਤਾ।
ਕਿ ਉਹਦੇ ਲਈ ਮੈਨੂੰ ਵੀ ਕੋਈ ਐਫਰਟਸ ਨਹੀਂ ਕਰਨੇ ਪਏ, ਸਿਰਫ ਆ ਕੇ ਇਹਨਾਂ ਦੇ ਕੋਲ ਬੈਠਣਾ ਹੀ ਪਿਆ। ਔਰ ਇਹਨਾਂ ਨੂੰ ਕਹਿਣ ਦੀ ਵੀ ਲੋੜ ਨਹੀਂ, ਇਹ ਇੱਦਾਂ ਦਾ ਦਰਬਾਰ ਆ ਕਿ ਬੰਦਾ ਆ ਕੇ ਇਹਨਾਂ ਦੇ ਕੋਲ ਬਹਿ ਕੇ ਮੱਥਾ ਟੇਕ ਕੇ ਚਲਾ ਗਿਆ, ਕੋਈ ਬੋਲਣ ਦੀ ਲੋੜ ਨਹੀਂ ਇਸ ਦਰਬਾਰ 'ਚ ਕਿ ਭੋਲੇਨਾਥ ਆ ਕਰੋ, ਉਹ ਆਪਣੇ ਆਪ ਕਰਦੇ ਆ।
ਓ ਰਾਮ ਸ਼ਾਮ ਲੰਕਾ ਪਤੀ ਰਾਵਣ, ਬ੍ਰਹਮਾ ਵਿਸ਼ਨੂੰ ਸਦਾ ਧਿਆਵਣ, ਤਿੰਨ ਲੋਕ ਤੇਰੇ ਚਰਨੀ ਆਵਣ, ਮੰਗਣ ਲਈ ਖੈਰਾਤਾਂ ਤੇਰੀਆਂ ਕਿਆ ਬਾਤਾਂ। ਕਿਆ ਬਾਤਾਂ ਮਹਾਦੇਵ ਤੇਰੀਆਂ, ਕਿਆ ਬਾਤਾਂ ਤੇਰੀਆਂ।
ਪੂਰੀ ਫੁੱਲ ਕਿਰਪਾ ਜੀ ਬਾਬਾ ਜੀ ਦੀ। ਅਸੀਂ ਕੁਛ 47 ਸਾਲਾਨਾ ਸ਼ਿਵਰਾਤਰੀ ਉਤਸਵ ਮਨਾ ਰਹੇ ਹਾਂ। ਸ਼ੁਰੂ ਪਹਿਲੇ ਦਿਨ ਤੋਂ ਹੀ ਸ਼ੁਰੂ ਕੀਤਾ ਹੈ। ਕਦੇ ਵੀ ਇਸ ਪੈਸੇ ਦੀ ਪ੍ਰੋਬਲਮ ਨਹੀਂ ਆਈ। ਜੋ ਸੋਚਿਆ ਉਹ ਹੋਇਆ। ਪੈਸੇ ਬਾਰੇ ਤਾਂ ਪੁੱਛੋ ਹੀ ਨਾ ਤੁਸੀਂ। ਇੱਕ ਇੱਕ ਪਾਰਟੀ ਪੈਸਾ ਸਾਰਾ ਹੀ ਚੱਕਦੀ ਹੈ। ਪਾਰਟੀ ਨੇ ਸਾਨੂੰ ਇੰਨਾ ਵੀ ਕਹਿ ਦਿੱਤਾ ਸੀ, ਸ਼ਿਵਰਾਤਰੀ ਦੀ ਉਗਰਾਹੀ ਨਾ ਕਰੋ ਤੁਸੀਂ ਤੇ ਫੰਕਸ਼ਨ ਸਾਰਾ ਪੈਸਾ ਮੈਂ ਲਾਊਂਗਾ, ਤੇ ਅਸੀਂ ਉਹਨੂੰ ਜਵਾਬ ਦੇ ਦਿੱਤਾ ਸੀ ਵੀ ਸ਼ਹਿਰ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਸ਼ਿਵਰਾਤਰੀ ਅਸੀਂ ਮਨਾਉਣੀ ਹੈ। ਹੁਣ ਵੀ ਉਹ ਬਾਰ-ਬਾਰ ਸਾਨੂੰ ਇਹੀ ਕਹਿ ਰਹੇ ਆ ਵੀ ਪੈਸੇ ਮੈਂ ਹੀ ਲਾਊਂਗਾ। ਕਦੇ ਪੈਸੇ ਕਮੀ ਹੈ। ਬਹੁਤ ਕਿਰਪਾ ਭੋਲੇਨਾਥ ਦੀ, ਬਾਬਾ ਭੂਤਨਾਥ ਦੀ, ਗਊ ਮਾਤਾ ਦੀ ਫੁੱਲ ਕਿਰਪਾ ਹੈ। ਪੈਸੇ ਬਾਰੇ ਕਦੇ ਵੀ ਸੋਚਿਆ ਹੀ ਨਹੀਂ ਸੀ, ਆਪਣੇ ਆਪ ਹੀ ਪੈਸੇ ਆਈ ਜਾਂਦੇ। ਇੱਕ ਵਾਰੀ ਦੀ ਗੱਲ ਆ, ਬਹੁਤਾ ਟਾਈਮ ਨਹੀਂ ਹੋਇਆ, 4-5 ਸਾਲ ਦੀ ਗੱਲ ਹੀ ਆ। ਸ਼ਾਮ ਨੂੰ ਮੈਂ ਰੈਗੂਲਰ ਸਵੇਰ ਸ਼ਾਮ ਨੂੰ ਮੱਥਾ ਟੇਕਣ ਅਸੀਂ ਇੱਥੇ ਆਉਂਦੇ ਹਾਂ। ਸ਼ਾਮ ਨੂੰ ਮੈਂ ਡਿਊਟੀ ਸੀ ਬਿਲਗੇ ਮੰਡੀ ਦੇ ਵਿੱਚ, ਝੋਨੇ ਦਾ ਸੀਜ਼ਨ ਚੱਲ ਰਿਹਾ ਸੀ ਤੇ ਰਾਤ ਨੂੰ ਜਦੋਂ ਇੱਥੋਂ ਗਿਆ, ਮੈਂ ਆਪਣੇ ਆਪ 'ਚ ਡਰਿਆ ਵੀ ਮੀਂਹ ਹੁਣ ਵੀ ਆਇਆ ਤੇ ਹੁਣ ਵੀ ਆਇਆ। ਇੰਨੀ ਕਾਲੀ ਘਟਾ ਪੂਰੀ ਛਾਈ ਹੋਈ ਸੀਗੀ। ਭੋਲੇਨਾਥ ਮੂਹਰੇ ਅਰਦਾਸ ਕੀਤੀ ਵੀ ਮੈਂ ਚੱਲਾ ਆ, ਮੈਨੂੰ ਬੜੀ ਪ੍ਰੋਬਲਮ ਉੱਥੇ ਹੋਊਗੀ ਜੇ ਮੀਂਹ ਪੈ ਗਿਆ ਤਾਂ, ਬਈ ਤੁਸੀਂ ਜਿਹੜਾ ਮੀਂਹ ਆ ਪੈਣਾ ਨਹੀਂ ਚਾਹੀਦਾ ਇੱਥੇ। ਅੱਜ ਜਿਹੜਾ ਮੀਂਹ ਆ ਬਿਲਕੱਟ ਪਾ ਦਿਓ, ਫਲੋਟ ਪਾ ਦਿਓ, ਫਲੋਟ ਲੁਧਿਆਣੇ ਸ਼ਹਿਰ 'ਚ ਹੀ ਜਾ ਕੇ ਪਵਾਓ। ਇੱਦਾਂ ਹੀ ਹੋਈ ਵੀ ਪਤਾ ਨਹੀਂ ਲੱਗਾ ਕਿਸੇ ਵੇਲੇ ਉੱਪਰ ਚੜ੍ਹ ਗਿਆ ਮੀਂਹ ਤੇ ਲੁਧਿਆਣੇ ਜਾ ਕੇ ਪੈ ਗਿਆ।
ਵਿਸ਼ ਪੀਤੀ ਅੰਮ੍ਰਿਤ ਵਰਤਾਇਆ, ਕਦੇ ਕੈਲਾਸ਼ ਤੇ ਡੇਰਾ ਲਾਇਆ।
ਮੰਦਰ ਸ਼੍ਰੀ ਬਾਬਾ ਭੂਤਨਾਥ ਦੇ ਪ੍ਰਧਾਨ ਰਾਜਕੁਮਾਰ ਮਹਿਨ ਦਿਨ ਰਾਤ ਇੱਕ ਕਰਕੇ ਕਈ ਸਾਲਾਂ ਤੋਂ ਸ਼ਿਵ ਭਗਤੀ ਅਤੇ ਸ਼ਿਵ ਕਿਰਪਾ ਦੇ ਪਾਤਰ ਬਣ ਰਹੇ ਨੇ। ਇਸ ਦੇ ਨਾਲ ਹੀ NRI Raju Nayyar ਮੰਦਰ ਸ਼੍ਰੀ ਬਾਬਾ ਭੂਤਨਾਥ ਦੇ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਵਿੱਚ ਵਡਮੁੱਲਾ ਯੋਗਦਾਨ ਪਾ ਰਹੇ ਨੇ। ਵਿਦੇਸ਼ ਵਿੱਚ ਰਹਿ ਰਹੇ ਪ੍ਰਵਾਸੀ ਭਾਰਤੀ ਰਾਜੂ ਨਈਅਰ ਆਪਣੀ ਨੇਕ ਕਮਾਈ ਵਿੱਚੋਂ ਵੱਡਾ ਹਿੱਸਾ ਮੰਦਰ ਬਾਬਾ ਭੂਤਨਾਥ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਕਾਰਜਾਂ ਵਿੱਚ ਯੋਗਦਾਨ ਵਜੋਂ ਪਾਉਂਦੇ ਰਹਿੰਦੇ ਨੇ। ਰਾਜਕੁਮਾਰ ਮਹਿਨ ਅਤੇ ਰਾਜੂ ਨਈਅਰ ਦੀ ਭਗਵਾਨ ਸ਼ਿਵ ਸ਼ੰਕਰ ਦੀ ਅਪਾਰ ਕਿਰਪਾ ਨਾਲ ਕੀਤੀ ਜਾ ਰਹੀ ਲੋੜਵੰਦਾਂ ਅਤੇ ਸਮਾਜ ਦੀ ਸੇਵਾ ਮਾਨਵਤਾ ਦੇ ਭਲੇ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾਯੋਗ ਮਿਸਾਲ ਹੈ।
ਦੇਖੋ ਜੀ, ਪਹਿਲਾਂ ਤਾਂ ਜੈ ਸ਼ੰਕਰ, ਜੈ ਭੋਲੇਨਾਥ।
ਸਾਡੇ ਆਪਣੇ ਇੱਥੇ ਦੇ ਜਿਹੜੇ ਪ੍ਰਧਾਨ ਹੈਗੇ ਆ, ਰਾਜ ਕੁਮਾਰ ਜੀ ਮਹਿਨ ਸਾਹਿਬ ਹੈਗੇ ਆ, ਉਹ ਬਹੁਤ ਹੀ ਅੱਛਾ ਕੰਮ ਕਰ ਰਹੇ ਆ ਮੰਦਰ ਵਾਸਤੇ। ਜਦੋਂ ਦੇ ਉਹ ਮੰਦਰ ਦੇ ਨਾਲ ਜੁੜੇ ਹੋਏ ਆ, ਉਹਨਾਂ ਨੇ ਇੱਥੇ ਕਾਫੀ ਤਰੱਕੀ ਕੀਤੀ ਆ ਔਰ ਕਾਫੀ NRI ਨੂੰ ਸਾਰਿਆਂ ਨੂੰ ਦੱਸਿਆ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈਗੀ ਆ। ਸੋ ਜਿਹੜੇ ਵੀ ਜਿੰਨਾ ਜਿੰਨਾ ਕਰ ਸਕਦੇ ਆ, ਅਸੀਂ ਬਾਹਰੋਂ ਕਿਸੇ ਵੀ ਕੰਟਰੀ 'ਚੋਂ ਉਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਆ। ਔਰ ਜਿਹੜਾ ਇੱਕ ਇੱਕ ਪੈਸਾ ਉਹ ਭੇਜਦੇ ਆ, ਉਹ ਇੱਕ ਇੱਕ ਪੈਸਾ ਇਹ ਆਪਣੇ ਹੱਥ ਹੀ ਲਵਾਉਂਦੇ ਆ। ਉਹ ਸਾਨੂੰ ਉਹ 100% ਇਹਨਾਂ 'ਤੇ ਯਕੀਨ ਹੈਗਾ ਹੈ। ਕਈ ਹੁੰਦਾ ਹੈ ਕਿ ਕਈ ਜਗ੍ਹਾ ਭੇਜਦੇ ਆ ਤੇ ਪੂਰਾ ਲੱਗਦਾ ਨਹੀਂ ਹੈਗਾ। ਤੇ ਮੈਂ ਇਹੀ NRI ਨੂੰ ਸਾਰਿਆਂ ਨੂੰ ਕਹੂੰਗਾ ਵੀ ਕਿਸੇ ਵੀ ਕੰਟਰੀ 'ਚੋਂ ਜਿਹੜੇ ਆਪਣੇ ਭੂਤਨਾਥ ਕਮੇਟੀ ਨੂੰ ਪੈਸਾ ਭੇਜਦੇ ਆ, ਉਹ ਪੈਸਾ ਆਪਣਾ ਸਭ ਇੱਕ ਇੱਕ ਪੈਸਾ ਪੂਰਾ ਲੱਗ ਰਿਹਾ ਔਰ ਉਹ ਆ ਕੇ ਵੀ ਦੇਖਣ ਵੀ ਜਿਸ ਚੀਜ਼ ਲਈ ਉਹ ਭੇਜਦੇ ਆ, ਉਹ ਪੈਸਾ ਉਹ ਲੱਗ ਰਿਹਾ। ਔਰ ਇਸੀ ਕਰਕੇ ਹੀ ਮੈਂ ਇਸ ਮੰਦਰ ਦੇ ਨਾਲ ਜੁੜਿਆ, ਕਿਉਂਕਿ ਰਾਜ ਕੁਮਾਰ ਜੀ ਮਹਿਨ ਸਾਹਿਬ ਜਦੋਂ ਦੇ ਆਏ ਆ, ਇਹਨਾਂ ਨੇ ਕਾਫੀ ਤਰੱਕੀ ਕੀਤੀ ਇਸ ਮੰਦਰ ਦੇ ਵਿੱਚ। ਮੈਂ ਦੇਖ ਰਿਹਾ ਸੀ, ਅੱਜ ਤੋਂ 15 ਸਾਲ ਪਹਿਲਾਂ ਇੰਨਾ ਨਹੀਂ ਸੀ। ਹੌਲੀ ਹੌਲੀ ਜੋ ਕੁਛ ਮੰਦਰ ਦੇ ਵਿੱਚ ਬਣ ਰਿਹਾ ਆ, ਉਹ ਮਤਲਬ ਇਹਨਾਂ ਦੀ ਬਦੌਲਤ ਹੀ ਹੈ ਸਾਰਾ ਕੁਝ ਜੋ ਬਣਾ ਰਹੇ ਆ। ਅਸੀਂ ਤਾਂ ਚਲੋ ਕੀ ਹੁੰਦੇ ਕਰਨ ਵਾਲੇ, ਭੋਲੇਨਾਥ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਸੋ ਇਸ ਕਰਕੇ ਇਹਨਾਂ ਦੇ ਨਾਲ, ਅੱਛੇ ਬੰਦਿਆਂ ਦੇ ਨਾਲ ਮਤਲਬ ਜੁੜੇ ਹਾਂ ਅਸੀਂ ਵੀ, ਤੇ ਇਸ ਕਰਕੇ ਅਸੀਂ ਇਹਨਾਂ ਦੀ ਹੈਲਪ ਕਰ ਰਹੇ ਹੈਗੇ ਹਾਂ। ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਇਸ ਚੀਜ਼ ਦੀ ਕਿ ਮੈਂ ਆਪਣੇ ਮਤਲਬ ਕਿ ਦਿਲੋਂ ਕਰਨਾ ਚਾਹੁੰਦਾ ਹਾਂ ਕਿ ਮੈਂ ਦਿਲੋਂ ਕਰਾਂ। ਹਾਲੇ ਕਿ ਇਹਨਾਂ ਦੀ ਜਿਹੜੀ ਸੀਗੀ ਉਹ ਸਿਰਫ ਸੀ ਕਿ 20-25 ਹਜ਼ਾਰ ਰੁਪਈਆ ਦੇ ਦਿਓ ਸ਼ਿਵਰਾਤਰੀ ਵਾਸਤੇ, ਪਰ ਨਹੀਂ, ਮੇਰਾ ਜੋ ਦਿਲੋਂ ਕੀਤਾ ਤੇ ਮੈਂ ਇਹਨਾਂ ਨੂੰ ਮਤਲਬ ਆਪਣੇ ਵੱਲੋਂ ਐਲਾਨ ਕੀਤਾ 5 ਲੱਖ ਦਾ ਵੀ 5 ਲੱਖ ਤੁਸੀਂ ਲਓ, ਤੁਸੀਂ ਐਂਬੂਲੈਂਸ ਲੈ ਕੇ ਆਓ। ਮੇਰੀ ਕਾਫੀ ਦੇਰ ਤੋਂ ਇਹ ਇੱਛਾ ਸੀਗੀ ਕਿ ਮੈਂ ਇੱਕ ਹੋਰ ਸੇਵਾ ਕਰਾਂ ਕਿ ਕਿਉਂਕਿ ਇੱਥੇ ਜ਼ਿਆਦਾ ਵਧੀਆ ਹੋਸਪਿਟਲ ਨਹੀਂ ਹੈਗੇ, ਕਿਉਂਕਿ ਜਦੋਂ ਕਈ ਨਹੀਂ ਜਾ ਸਕਦੇ ਜਿਹੜੇ ਲੈ ਕੇ ਐਂਬੂਲੈਂਸ, ਤੇ ਇਸ ਕਰਕੇ ਉਹਨਾਂ ਦੀ ਫ੍ਰੀ ਸੇਵਾ ਕੀਤੀ ਜਾਵੇ। ਔਰ ਮੈਂ ਚਾਹੁੰਦਾ ਕਿ ਜਿਹੜੀ ਉਹਨਾਂ ਦੀ ਉਹਦੇ ਉੱਤੇ ਪੱਕਾ ਡਰਾਈਵਰ ਰੱਖਿਆ ਜਾਵੇ। ਉਹ ਮੈਨ ਸਾਹਿਬ ਨੂੰ ਮੈਂ ਇਹਨਾਂ ਨਾਲ ਗੱਲ ਕਰ ਲੂੰਗਾ ਕਿ ਜਿੰਨੀ ਵੀ ਸੇਵਾ ਹੋ ਸਕਦੀ ਹੈ, ਅਸੀਂ ਸਾਰੀ ਫ੍ਰੀ ਸੇਵਾ ਕਰੀਏ ਕਿ ਲੋਕ ਵੱਧ ਤੋਂ ਵੱਧ ਲੋਕਾਂ ਦੀ ਜਾਨ ਬਚਾਈ ਜਾਵੇ।
ਓ ਵਿਸ਼ ਪੀਤੀ ਅੰਮ੍ਰਿਤ ਵਰਤਾਇਆ, ਕਦੇ ਕੈਲਾਸ਼ ਤੇ ਡੇਰਾ ਲਾਇਆ, ਜੀਨੇ ਜੋ ਮੰਗਿਆ ਸੋ ਪਾਇਆ, ਸੁਰਖ ਹੋਈਆਂ ਪਰਬਾਤਾਂ ਤੇਰੀਆਂ ਕਿਆ ਬਾਤਾਂ।
ਮੰਦਰ ਸ਼੍ਰੀ ਬਾਬਾ ਭੂਤਨਾਥ ਦੇ ਪ੍ਰਧਾਨ ਰਾਜਕੁਮਾਰ ਮਹਿਨ ਵੱਲੋਂ ਗਊ ਸੇਵਾ ਉੱਤਮ ਸੇਵਾ ਅਖਾਣ ਨੂੰ ਸਾਰਥਕ ਕਰਦਾ ਜ਼ਖਮੀ ਅਤੇ ਬੇਸਹਾਰਾ ਗਊਆਂ ਦੀ ਦੇਖ-ਰੇਖ, ਸਾਂਭ ਸੰਭਾਲ ਦਾ ਕਾਰਜ ਵੀ ਕਿਸੇ ਤਾਰੀਫ ਦਾ ਮੁਹਤਾਜ ਨਹੀਂ। ਮੰਦਰ ਸ਼੍ਰੀ ਬਾਬਾ ਭੂਤਨਾਥ ਵਿਖੇ ਸਥਿਤ ਗਊਸ਼ਾਲਾ ਵਿੱਚ ਜ਼ਖਮੀ ਬੇਸਹਾਰਾ ਗਊਆਂ ਦਾ ਪਾਲਣ ਪੋਸ਼ਣ, ਇਲਾਜ, ਸੇਵਾ, ਦੇਖ-ਰੇਖ ਬਹੁਤ ਹੀ ਸੁਚੱਜੇ ਢੰਗ ਨਾਲ ਅਤੇ ਨਿਸ਼ਕਾਮ ਭਾਵ ਨਾਲ ਕੀਤਾ ਜਾਂਦਾ ਹੈ। ਗਊਸ਼ਾਲਾ ਵਿੱਚ 600 ਤੋਂ ਵੱਧ ਗਿਣਤੀ ਵਿੱਚ ਗਊਆਂ ਮੌਜੂਦ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਗਊਸ਼ਾਲਾ ਵਿੱਚ ਹਾਜ਼ਰ ਗਊ ਸੇਵਕਾਂ ਵੱਲੋਂ ਰਾਜਕੁਮਾਰ ਮਹਿਨ ਦੀ ਯੋਗ ਅਗਵਾਈ ਵਿੱਚ ਕੀਤੀ ਜਾਂਦੀ ਹੈ।
ਇਹ ਜਿਹੜੀ ਸਾਡੀ ਮੰਦਰ ਭੂਤਨਾਥ ਕਮੇਟੀ ਹੈ, ਇਹ ਧਾਰਮਿਕ ਉਤਸਵ ਦੇ ਨਾਲ ਨਾਲ ਸਾਲ ਦੇ 3, 4, 5 ਜਿੰਨੇ ਵੀ ਧਾਰਮਿਕ ਉਤਸਵ ਬੜੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਹਨੂੰ ਬੜੀ ਧੂਮਧਾਮ ਨਾਲ ਮਨਾਉਂਦੀ ਆ। ਉਹਦੇ ਨਾਲ ਦੇ ਨਾਲ ਸਮਾਜ ਸੇਵਾ ਲਈ ਬਹੁਤ ਹੀ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਜਿੱਦਾਂ ਅਸੀਂ ਗਊਸ਼ਾਲਾ ਦੇ ਵਿੱਚ ਸਮਾਜ ਸੇਵਾ ਦੇ ਲਈ ਮੋਚਰੀ ਬਣਵਾਈ ਆ, ਫਿਰ ਸਾਡੇ ਇੱਥੇ ਚੈਰੀਟੇਬਲ ਡਿਸਪੈਂਸਰੀ, ਹੋਮਿਓਪੈਥਿਕ ਡਿਸਪੈਂਸਰੀ ਚੱਲ ਰਹੀ ਆ, ਫਿਰ ਬੱਚਿਆਂ ਲਈ ਅਸੀਂ ਇੱਥੇ ਪਾਰਕ ਬਣਾਏ ਆ। ਉਸ ਆਉਣ ਵਾਲੇ ਟਾਈਮ ਦੇ ਲਈ ਸਾਡੀ ਇੱਥੇ ਅਸੀਂ ਗਰੀਬ ਲੜਕੀਆਂ ਦੇ ਵਿਆਹ ਕਰਦੇ ਹਾਂ, ਮੈਡੀਕਲ ਕੈਂਪ ਲਾਉਂਦੇ ਹਾਂ, ਅੱਖਾਂ ਦੇ ਮਤਲਬ ਗਰੀਬਾਂ ਦੇ ਅੱਖਾਂ ਦੇ ਕੈਂਪ ਲਾਉਂਦੇ ਹਾਂ। ਅਤੇ ਇਸ ਤਰ੍ਹਾਂ ਦੇ ਅਸੀਂ ਬਹੁਤ ਹੀ ਮਤਲਬ ਕੰਮ ਜਿੱਦਾਂ ਪੌਦਾ ਰੋਪਣ ਕਰਦੇ ਹਾਂ, ਬਾਹਰ ਵੀ ਕਰਦੇ ਹਾਂ। ਇਹ ਸਮਾਜ ਸੇਵਾ ਦੇ ਅਸੀਂ ਬਹੁਤ ਹੀ ਜ਼ਿਆਦਾ ਧਾਰਮਿਕ ਨਾਲੋਂ ਵੀ ਸਮਾਜ ਸੇਵਾ ਦੇ ਵੀ ਕੰਮ ਅਸੀਂ ਕਰਦੇ। ਜੋ ਸਾਡੀ ਮੇਰੀ ਆਪਣੀ ਜਾਂ ਮੇਰੀ ਸਾਡੀ ਕਮੇਟੀ ਦੀ ਸੋਚ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਇੱਕ ਬਹੁਤ ਵੱਡੀ ਲੈਬ ਖੋਲ੍ਹੀ ਜਾਵੇ, ਇੱਕ ਜਿੱਦਾਂ ਫਸਟ ਮੈਡੀਕਲ ਦੇ ਲਈ ਹੋਮਿਓ ਖੋਲ੍ਹਿਆ ਜਾਵੇ, ਹੋਸਪਿਟਲ ਛੋਟਾ ਖੋਲ੍ਹਿਆ ਜਾਵੇ ਭਾਵੇਂ, ਉਸ ਦੇ ਨਾਲ ਨਾਲ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਜਾਵੇ, ਜਿਹਦੇ ਦੇ ਨਾਲ ਜਿਹੜੀ ਲੈਬ ਔਰ ਫਿਜ਼ੀਓਥੈਰੇਪੀ ਦੇ ਖੋਲ੍ਹਣ ਦੇ ਨਾਲ ਜਿੱਦਾਂ ਸਾਡੇ ਇਲਾਕੇ ਦਾ ਗਰੀਬ ਤਬਕਾ ਜਾਂ ਜਿਹੜਾ ਬੰਦਾ ਕੋਈ ਵੀ ਜਿਹੜਾ ਬੇਰੁਜ਼ਗਾਰ ਜਿਹਨੂੰ ਨਹੀਂ ਅਫੋਰਡ ਕਰ ਸਕਦਾ, ਉਹ ਆਪਣੇ ਟੈਸਟ ਜਿਹੜੇ ਆ ਉਹ ਆਪਣਾ ਫਰੀ ਕਰਾ ਸਕੇ ਕਿ ਆਪਣੀ ਉਹ ਲਾਈਫ ਜਿਹੜੀ ਤੰਦਰੁਸਤੀ ਦੀ ਕਰ ਸਕੇ। ਅਤੇ ਇਹ ਸਾਡੀ ਸਾਰੀ ਕਮੇਟੀ ਦੀ ਇਹ ਵੱਡੀ ਬਹੁਤ ਵੱਡੀ ਸੋਚ ਆ। ਅਸੀਂ ਹਰ ਭਗਤ ਨੂੰ, ਕੋਈ ਵੀ ਜਿਹੜਾ ਭਗਤ ਆਉਂਦਾ, ਜੋ ਵੀ ਸੇਵਾਦਾਰ ਆਉਂਦਾ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਇਹਦੇ 'ਚ ਡੋਨੇਸ਼ਨ ਦੇ ਕੇ ਅਤੇ ਇਹ ਤੋਂ ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਜਾਵੇ ਕਿ ਜਿਹੜੇ ਅਸੀਂ ਇੱਦਾਂ ਦੇ ਸਮਾਜ ਸੇਵਾ ਦੇ ਕੰਮਾਂ ਨੂੰ ਚਲਾਉਂਦੇ ਰਹੀਏ। ਟੀਮ ਸਾਡੀ ਜਿਹੜੀ ਆ ਬਹੁਤ ਵੱਡੀ ਆ। ਵੈਸੇ ਤਾਂ ਸਾਡੇ 200-250 ਮੈਂਬਰ ਆ ਜਿਹੜੀ ਭੂਤਨਾਥ ਕਮੇਟੀ ਦੇ, ਜੇ ਐਗਜ਼ੈਕਟਿਵ ਮੈਂਬਰ ਆ ਉਹ 15 ਵਾ। ਜਿਹੜੇ ਇਸ ਕੰਮ ਨੂੰ 15, 20, 25 ਜਿਹੜੇ ਬੰਦੇ ਆ ਜਿਹੜੇ ਉਹ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਉਹ ਜੋ ਵੈਸੇ ਐਗਜ਼ੈਕਟਿਵ ਦੀ ਜਿਹੜੀ ਕਮੇਟੀ ਆ ਉਹ 50 ਬੰਦਿਆਂ ਦੀ ਆ ਸਾਡੀ। ਮਤਲਬ ਜਿੰਨੀ ਵੀ ਕਮੇਟੀ ਦੇ ਬੰਦੇ ਆ, ਜਾਂ 150 ਬੰਦਾ ਵਾ ਜਾਂ 50 ਬੰਦੇ ਆ ਜਾਂ 15 ਬੰਦੇ ਆ, ਉਹ ਹਰ ਇੱਕ ਬੰਦਾ ਬਹੁਤ ਹੀ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦਾ ਅਤੇ ਹਰ ਟੀਮ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਜੁੜਦੀ ਆ। ਜਿਹੜੀ ਇਹ ਮੈਨੂੰ ਇਸ 'ਤੇ 25-30 ਸਾਲ ਹੋ ਗਏ ਆ ਪ੍ਰਧਾਨਗੀ ਕਰਦਿਆਂ ਨੂੰ। ਇਸ ਤੋਂ ਪਹਿਲਾਂ ਜਿਹੜੇ ਆ ਸਾਡੇ ਮਾਨਯੋਗ ਓਮ ਪ੍ਰਕਾਸ਼ ਮਹਿਨ ਜੀ ਹੁੰਦੇ ਸੀ, ਵੀ ਉਹਨਾਂ ਨੇ ਵੀ ਇਸ ਮੰਦਰ ਨੂੰ ਚਲਾਉਣ ਲਈ ਬਹੁਤ ਕੁਛ ਕੀਤਾ, ਪ੍ਰਧਾਨਗੀ ਉਹਨਾਂ ਕੋਲ ਹੁੰਦੀ, ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਤਾਂ ਫਿਰ ਮੈਨੂੰ 95 ਵਿੱਚ ਬਣਾਇਆ ਗਿਆ। ਉਸ ਤੋਂ ਬਾਅਦ ਮੈਂ ਲਗਾਤਾਰ ਪ੍ਰਧਾਨਗੀ ਕਰਦਾ ਆਇਆ ਤਾਂ ਮੈਨੂੰ ਸਾਰੀ ਟੀਮ ਜਿਹੜੀ ਹੈ ਨਾ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਦਿੰਦੀ ਹੈ, ਮੋਢੇ ਨਾਲ ਮੋਢਾ ਲਾ ਕੇ ਜੁੜਦੀ ਆ। ਅਤੇ ਜੇ ਟੀਮ ਨਾ ਚੱਲੇ ਤਾਂ ਕਦੀ ਵੀ ਐਡੇ ਇੱਥੇ ਉਸਾਰੀਆਂ ਐਡੇ ਕੰਮ ਨਹੀਂ ਹੋ ਸਕਦੇ। ਜੇ ਸ਼ਹਿਰ ਦਾ ਸਹਿਯੋਗ ਨਾ ਮਿਲ ਸਕੇ, ਨਾ ਮਿਲਦਾ ਤਾਂ ਇਹ ਕੰਮ ਨਹੀਂ ਹੋਣੇ। ਬਾਕੀ ਜਿੰਨਾ ਸਭ ਤੋਂ ਵੱਡਾ ਸਹਿਯੋਗ NRI ਦਾ, ਜਿੰਨਾ NRI ਆ ਇੱਥੇ ਸਾਰਾ NRI ਇੱਥੇ ਆਉਂਦਾ, ਮੱਥਾ ਟੇਕਦਾ, ਉਹਦੀ ਮਨੋਕਾਮਨਾ ਜਿਹੜਾ ਵੀ ਇੱਥੇ ਸ਼ਿਵਲਿੰਗ 'ਤੇ ਸਿਰ ਝੁਕਾਉਂਦਾ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਸਾਲ ਸ਼ਿਵਰਾਤਰੀ 'ਤੇ NRI ਉਚੇਚਾ ਉੱਥੋਂ ਚੱਲ ਕੇ ਆਉਂਦਾ, ਟਿਕਟਾਂ ਖਰਚ ਕੇ ਆਉਂਦਾ, ਉਹ ਆਪਣੇ ਇੱਥੇ ਸ਼ਿਵਰਾਤਰੀ ਬਹੁਤ ਹੀ ਵੱਡੀ ਮਨਾਈ ਜਾਂਦੀ ਆ। ਇਹਦੀ ਕਿਰਪਾ ਇੱਕ 15-20 ਹਜ਼ਾਰ ਦੀ 15,000 ਦੀ ਆਬਾਦੀ ਦੇ ਵਿੱਚ ਲੱਖਾਂ ਬੰਦਾ ਇੱਥੇ ਆ ਕੇ ਸ਼ਿਵਰਾਤਰੀ 'ਤੇ ਢੁੱਕਦਾ। ਤੁਸੀਂ ਲੋਕ ਸਾਰੇ ਜਿਹੜਾ ਵੀ ਸੁਣਦਾ ਹੋਊ ਤਾਂ ਹੈਰਾਨ ਹੋਊ, ਪਰ ਉਹਨੂੰ ਤਸੱਲੀ ਤਦੀ ਹੋ ਸਕਦੀ ਹੈ ਜੇ 4 ਮਾਰਚ ਨੂੰ ਸ਼ਿਵਰਾਤਰੀ ਵਾਲੇ ਦਿਨ ਇੱਥੇ ਆ ਕੇ ਸ਼ਿਵਰਾਤਰੀ ਦਾ ਨਜ਼ਾਰਾ ਦੇਖਣ ਅਤੇ ਉਹਨਾਂ ਨੂੰ ਉਸ ਵਿਸ਼ਵਾਸ ਹੋਊਗਾ ਇਸ ਸ਼ਿਵਲਿੰਗ ਦੇ ਵਿੱਚ, ਇਸ ਸ਼ਿਵਰਾਤਰੀ ਦੇ ਉਤਸਵ ਦੇ ਵਿੱਚ ਵੀ ਇੱਕ ਛੋਟੇ ਜਿਹੇ ਪਿੰਡ ਵਿੱਚ ਐਡਾ ਵੱਡਾ ਉਤਸਵ।
ਇਹਦੀ ਕਿਰਪਾ ਇਸ ਭੋਲੇਨਾਥ ਦੀ, ਇਸ ਸ਼ਿਵਲਿੰਗ 'ਚ ਇੰਨੀ ਇਸ ਭੋਲੇਨਾਥ ਦੀ ਤਾਕਤ ਆ ਵੀ ਦੁਨੀਆ ਪਤਾ ਨਹੀਂ ਕਿੱਥੋਂ ਆਉਂਦੀ ਆ, ਬਾਹਰੋਂ ਕਿਹੜੇ ਕਿਹੜੇ ਸ਼ਹਿਰਾਂ 'ਚੋਂ ਆਉਂਦੀ ਆ, ਕਿਹੜੇ ਕਿਹੜੇ ਪਿੰਡਾਂ 'ਚੋਂ ਆਉਂਦੀ ਆ। ਇੱਕ ਵੀ ਤਿਲ ਰੱਖਣ ਨੂੰ ਇੱਦਾਂ ਰਾਹ ਨਹੀਂ ਹੁੰਦਾ, ਐਡੀ ਵੱਡੀ ਸ਼ਿਵਰਾਤਰੀ ਮਨਾਈ ਜਾਂਦੀ ਹੈ। ਇਹ ਜਿਹੜੇ ਐਡਾ ਵੱਡਾ ਮੰਦਿਰ ਦਾ ਇੰਨਾ ਵੱਡੀ ਤਰੱਕੀ ਆ, ਜੇ ਐਡੀ ਵੱਡੀ ਸਾਰੇ ਸਾਨੂੰ ਜਿਹੜੇ ਬਜ਼ੁਰਗ ਹੋਏ ਆ ਪਹਿਲੋਂ, ਜਿਹੜੇ ਨੇ ਇਹਨਾਂ ਨੂੰ ਸਟਾਰਟ ਕੀਤਾ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਚੱਲਦੇ ਆਏ ਆ। ਕੋਈ ਸਾਡਾ ਸਭ ਤੋਂ ਵੱਡਾ ਆਸ਼ੀਰਵਾਦ ਸਾਨੂੰ NRI ਦਾ ਹੋਇਆ, ਜਿਸ ਤਰ੍ਹਾਂ ਸਾਡੇ ਵਿਜੇ ਢੀਂਗੜਾ ਜੀ ਆ ਵੀ ਹੋਲੈਂਡ ਵਾਲੇ, ਉਹਨਾਂ ਨੇ ਤਾਂ ਇੱਥੇ ਕਾਫੀ ਕੁਛ ਪੈਸਾ ਲਾਇਆ ਵੀ ਤੁਸੀਂ ਕਹਿ ਸਕਦੇ ਆ ਕਰੋੜਾਂ ਦੇ ਹਿਸਾਬ ਨਾਲ ਲਾਤਾ ਅਤੇ ਇਸ ਨੂੰ ਕਾਫੀ ਡਿਵੈਲਪ ਕੀਤਾ। ਇਸੇ ਤਰ੍ਹਾਂ ਜਿੱਦਾਂ ਸਰ ਮੇਰੇ ਕੋਲ ਦੇਸ਼ ਵਿੱਚ ਨਈਅਰ ਜੀ ਬੈਠੇ ਆ ਵੀ ਇਹਨਾਂ ਨੇ ਵੀ ਹਰ ਸਾਲ ਸ਼ਿਵਰਾਤਰੀ 'ਤੇ ਪੈਸੇ ਦਿੰਦੇ ਆ, ਉਹ ਡਿਵੈਲਪਮੈਂਟ ਗਊਸ਼ਾਲਾ ਦੇ ਡਿਵੈਲਪਮੈਂਟ ਲਈ ਪੈਸੇ ਦਿੱਤੇ, ਸ਼ੈੱਡਾਂ ਬਣਾਈਆਂ। ਅਤੇ ਉਸੇ ਤਰ੍ਹਾਂ ਹੁਣ ਇਹਨਾਂ ਨੇ ਦੀ ਇੱਛਾ ਜਿੱਦਾਂ ਹੁਣ ਇਹਨਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਵੀ ਸਮਾਜ ਸੇਵਾ ਲਈ ਦੀ ਐਂਬੂਲੈਂਸ ਅਨਾਊਂਸ ਕੀਤੀ ਹੈ। ਮੈਂ ਤਾਂ ਬਹੁਤ ਹੀ ਬੜਾ ਵੱਡਾ ਭਾਗਿਆ ਸਮਝਦਾ। ਇੱਕ ਛੋਟੇ ਜਿਹੇ ਲੈਵਲ 'ਤੇ ਸਾਡਾ ਪਰਿਵਾਰ ਸੀ, ਇੱਕ ਛੋਟੇ ਜਿਹੇ ਲੈਵਲ 'ਤੇ ਸੀ ਨਾ, ਗਰੀਬ ਇੱਕ ਜਿਹੜਾ ਕਿ ਤੁਸੀਂ ਕਹਿ ਸਕਦੇ ਇੱਕ ਸਾਡੇ ਕੱਚੇ ਕੋਠੇ ਸੀ, ਅਤੇ ਇਹ ਅੱਜ ਅਸੀਂ ਇੱਕ ਬਹੁਤ ਹੀ ਵਧੀਆ ਬਿਜ਼ਨਸ ਅਤੇ ਵਧੀਆ ਘਰਦਿਆਂ ਦੇ ਵਿੱਚ ਰਹਿ ਰਹੇ ਹਾਂ। ਸੁੱਖ ਸ਼ਾਂਤੀ ਆ ਘਰ ਦੇ ਵਿੱਚ, ਸਾਡੀ ਫੈਮਿਲੀ ਇਕਜੁੱਟ ਵਾ, ਅਸੀਂ ਚਾਰ ਭਰਾ ਵਾਂ, ਚਾਰ ਹੀ ਇਕੱਠੇ ਹਾਂ। ਇਹ ਸਾਰੀ ਇਸ ਭੋਲੇਨਾਥ ਦੀ ਕਿਰਪਾ ਵਾ। ਸਭ ਤੋਂ ਵੱਡਾ ਮੈਨੂੰ ਇਸ ਭੋਲੇਨਾਥ 'ਤੇ ਪੂਰਾ ਵਿਸ਼ਵਾਸ ਆ। ਜੇ ਇਹਦੀ ਮੈਂ ਸੇਵਾ ਕੀਤਾ ਤਾਂ ਮੈਂ ਇਸ ਸਟੇਜ 'ਤੇ ਪਹੁੰਚਿਆ ਸੀ ਅਤੇ ਇਹਦੀ ਕਿਰਪਾ ਨਾਲ ਪਹੁੰਚੇ ਹਾਂ। ਅਤੇ ਇਸ ਸ਼ਿਵਲਿੰਗ 'ਤੇ ਇਹਦੀ ਸੇਵਾ ਕਰਨ ਦੇ ਨਾਲ ਮੈਨੂੰ ਬਹੁਤ ਹੀ ਸਕੂਨ ਮਿਲਦਾ, ਮੈਨੂੰ ਬਹੁਤ ਵੱਡਾ। ਮੈਂ ਕੋਈ ਹੋਰ ਕਿਸੇ ਨੂੰ ਨਹੀਂ, ਜਿੱਥੇ ਵੀ ਕੋਈ ਹੋਰ ਕੋਈ ਦਾਨੀ ਸੱਜਣ ਜੇ ਜਾਂਦਾ, ਜਾਂ ਮੈਂ ਇੱਕ ਆਪਣੇ ਮਨ ਦੀ ਭਾਵਨਾ ਦੱਸਾਂ, ਜੇ ਕੋਈ ਦਾਨੀ ਸੱਜਣ ਕਿਤੇ ਹੋਰ ਕਿਤੇ ਵੀ ਦਾਨ ਕਰਨ ਜਾਂਦਾ, ਉਹਨੇ ਕਿਤੇ ਉੱਥੇ ਲੱਖ ਰੁਪਏ ਦੇ ਦਿੱਤਾ, ਉੱਥੇ ਦੁਨੀਆ ਦੇ ਦਿੱਤਾ, ਜੇ ਕੋਈ ਵੀ, ਤਾਂ ਮੇਰਾ ਉੱਥੇ ਮਨ ਇਹ ਕਹਿੰਦਾ, ਇਹ ਜਿਹੜਾ ਪੈਸੇ ਆ ਇਹ ਸਾਡੇ ਮੰਦਿਰਸ਼ਾਲਾ ਗਊਸ਼ਾਲਾ ਕਿਉਂ ਨਹੀਂ ਦਿੱਤੇ? ਉਹ ਸਾਡਾ 365 ਦਿਨ ਦਾ ਖਰਚਾ, ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਇਹ ਫੰਕਸ਼ਨ ਮਨਾ ਲੈਣਾ, ਲੱਖਾਂ ਰੁਪਈਏ ਖਰਚਦੇ ਨੇ ਮਹੀਨੇ ਬਾਅਦ। ਅਸੀਂ 365 ਦਿਨ 400 ਗਾਈਂ ਪਾਲਦੇ ਹਾਂ, ਉੱਥੇ ਦੀ ਡਿਵੈਲਪਮੈਂਟ ਕਰਾਉਂਦੇ ਹਾਂ, ਸਾਡੇ ਕੋਲ ਇੰਨੀ ਲੇਬਰ ਆ, ਅਸੀਂ ਬੱਤੀਆਂ ਦੇ ਬਿੱਲ ਫੂਕਦੇ ਹਾਂ, ਇੰਨੇ ਬਿੱਲ ਦਿੰਦੇ ਹਾਂ। ਅਤੇ ਇਹ ਲੋਕ ਜਿਹੜੇ 2-2 ਲੱਖ, 4 ਲੱਖ, 10 ਲੱਖ ਜਿਹੜੇ ਉੱਧਰਲੇ ਪਾਸੇ ਦਿੰਦੇ ਆ, ਮੇਰੀ ਇੱਛਾ ਇਹ ਹੁੰਦੀ ਹੈ ਇੱਥੇ ਦੇਵੇ ਕਿ ਇਹ ਜਿਹੜਾ ਨੂਰ ਮਹਿਲ ਦਾ ਇੱਕ ਮੰਦਿਰ ਆ ਨਾ ਭੂਤਨਾਥ, ਇਹਦਾ ਇੱਕ ਮਤਲਬ ਕਿ ਹਿੰਦੁਸਤਾਨ ਦੇ ਵਿੱਚ ਇੱਕ ਵਰਲਡ ਵਿੱਚ ਨਾ ਹੋਵੇ ਵੀ ਇਹਦੇ ਵਿੱਚ ਇੰਨੀ ਤਾਕਤ ਵਾ ਔਰ ਲੋਕ ਇੱਥੇ ਆ ਕੇ ਸਿਰ ਝੁਕਾਉਣ ਤਾਂ ਆਪਣੀ ਮਨੋਕਾਮਨਾ ਪੂਰੀਆਂ ਕਰਕੇ ਜਾਣ। ਜਿੱਥੇ ਸ਼ਿਵਰਾਤਰੀ ਦੇ ਵਿੱਚ ਲੱਖਾਂ ਦਾ ਬੰਦਾ, ਲੱਖਾਂ ਇਕੱਠਾ ਹੁੰਦਾ, ਇਹਦੇ ਵਿੱਚ ਸਾਰੇ ਪਿੰਡਾਂ ਤੋਂ ਲੜਕੇ ਵੀ ਆਉਂਦੇ ਆ, ਲੇਡੀਜ਼ ਵੀ ਆਉਂਦੀਆਂ, ਜੈਂਟਸ ਵੀ ਆਉਂਦੇ ਆ, ਇੰਨੀ ਭੀੜ ਹੁੰਦੀ ਆ। ਹੈਂ, ਕੋਈ ਇੱਥੇ ਆ ਕੇ ਕੋਈ ਇੱਦਾਂ ਦੇ ਗਲਤ ਅਨਸਰ ਵੀ ਆ ਜਿਹੜੇ ਆ ਕੋਈ ਨਸ਼ਾ ਕਰ ਲੈਂਦੇ ਆ। ਅਤੇ ਅੱਜ ਤਾਈਂ ਇੰਨੀ ਭੀੜ ਦੇ ਵਿੱਚ ਸ਼ਾਮ ਨੂੰ 7-7, 8-8 ਵੱਜ ਜਾਂਦੇ ਆ, ਕੋਈ ਇੱਦਾਂ ਦਾ ਚਾਂਸ ਨਹੀਂ ਹੋਇਆ ਜਿਹੜਾ ਕੋਈ ਮੁੱਕਾ ਵੀ ਇੱਦਾਂ ਮਾਰ ਦੇਵੇ। ਜਦ ਕਿ ਇੰਨੇ ਸਾਲਾਂ 'ਚ ਇੰਨੇ ਵੱਡੇ ਜਨੂੰਨ ਨੂੰ ਸਾਂਭਣਾ ਬਹੁਤ ਮੁਸ਼ਕਿਲ ਆ।
ਬਿਲਕੁਲ ਲੱਗਦਾ ਭਗਵਾਨ ਕਹਿੰਦੇ ਜਿਹੜੇ ਸਾਰੇ ਇਹਦੇ ਐਡੇ ਕੰਮ ਵਾ, ਅਸੀਂ ਚੁੱਪ ਕਰਕੇ, ਮੈਨੂੰ ਚਿੰਤਾ ਹੀ ਨਹੀਂ ਕੋਈ ਹੁੰਦੀ, ਆਪਣੇ ਆਪ ਹੋ ਜਾਂਦੇ ਆ। ਜਿੱਡੇ ਵੱਡੇ ਐਡਾ ਕੰਮ ਆ, ਜਿਹਦੀ ਸ਼ਿਵਰਾਤਰੀ ਦੇ ਕੰਮ ਆ, ਇਹ ਆਪਣੇ ਆਪ ਕਰਦਾ। ਸਾਨੂੰ ਨਹੀਂ ਪਤਾ ਕਿੱਦਾਂ ਹੁੰਦੇ ਆ, ਮੈਨੂੰ ਵੀ ਨਹੀਂ ਪਤਾ ਕਿੱਥੋਂ ਆਉਣਾ, ਕਿੱਥੋਂ ਪੈਸਾ ਆਉਣਾ, ਕਿੱਦਾਂ ਕੰਮ ਹੋਣੇ ਆ, ਜੋ ਵੀ ਅਰੇਂਜ ਹੋਣੇ ਇਹਨੇ ਆਪੇ ਕਰਨੇ ਨੇ। ਇਹ ਕਹਿੰਦਾ ਤੈਨੂੰ ਚਿੰਤਾ ਨਹੀਂ, ਇਹ ਆਪੇ ਹੋ ਜਾਣੇ ਸੀ। ਮੈਂ ਉਹਨਾਂ ਨੂੰ ਤਾਂ ਇਹੀ ਜਿਹੜੇ ਜਿਹੜੇ ਵੀ ਸ਼ਿਵ ਭਗਤ ਆ, ਕੋਈ ਵੀ ਆਪਣੇ ਹਿੰਦੁਸਤਾਨ 'ਚ ਜਾਂ ਬਾਹਰ ਇਹਨਾਂ ਨਹੀਂ ਬੈਠਾ, ਮੈਂ ਉਹਨੂੰ ਇਹ ਅਪੀਲ ਕਰਦਾ ਵੀ ਜੇ ਉਹਨਾਂ ਨੇ ਕਿਸੇ ਨੇ ਇਹ ਦਰਸ਼ਨ ਬਾਬਾ ਭੂਤਨਾਥ ਦੇ ਸ਼ਿਵਲਿੰਗ ਨਹੀਂ ਕੀਤੇ, ਉਹ ਆਪਣੀ ਲਾਈਫ ਦੇ ਵਿੱਚ ਇਹ ਦਰਸ਼ਨ ਜ਼ਰੂਰ ਕਰਨ ਤੇ ਆਪਣੀ ਇੱਥੇ ਆ ਕੇ ਜਿਹੜੀ ਵੀ ਮਨੋਕਾਮਨਾ ਚਾਹੁੰਦੇ ਹੋ, ਉਹ ਆਪਣੇ ਕਹਿਣਗੇ, ਉਹਨਾਂ ਦੀ 100% ਪੂਰੀ ਹੋਊਗੀ। ਤੇ ਮੈਂ ਉਹਨਾਂ ਸਾਰੇ ਭਗਤਾਂ ਨੂੰ ਅਪੀਲ ਕਹਿੰਦਾ ਵੀ ਜੋ ਇਸ ਇੱਕ ਵਾਰੀ ਆ ਕੇ ਨੂਰ ਮਹਿਲ ਵਿੱਚ ਬੱਦਰ ਬਾਬਾ ਭੂਤਨਾਥ ਦੇ ਦਰਸ਼ਨ ਜ਼ਰੂਰ ਕਰਕੇ ਜਾਣ ਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਸਾਡੀ ਮੰਦਰ ਕਮੇਟੀ ਦੀ ਔਰ ਸ਼ਿਵਲਿੰਗ ਦੇ ਵਿੱਚ ਇਹ ਗਰੰਟੀ ਆ ਕਿ ਇੱਥੇ ਹਰ ਕੰਮ ਨੂੰ ਪੂਰੀ ਹੋਊਗੀ ਔਰ ਲੋਕਾਂ ਦੀਆਂ ਸਾਰੇ NRI ਦੀਆਂ, ਉਹ ਜਿੰਨਾ ਵੀ ਭਗਤ ਆ ਰਿਹਾ, ਉਹਨਾਂ ਦੀ ਸਾਰੀਆਂ ਮਨੋਕਾਮਨਾ, ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੋਈਆਂ।
ਅਸੁਰ ਦੇਵ ਤੇ ਭਗਤ ਪਿਆਰੇ, ਖੋਲੇ ਤੂੰ ਸਭ ਲਈ ਭੰਡਾਰੇ। ਹੋ ਅਸੁਰ ਦੇਵ ਤੇ ਭਗਤ ਪਿਆਰੇ, ਖੋਲੇ ਤੂੰ ਸਭ ਲਈ ਭੰਡਾਰੇ। ਸਰਜੀਵਨ ਹੋਏ ਵਾਰੇ ਨਿਆਰੇ, ਮੇਰ ਦੀਆਂ ਬਰਸਾਤਾਂ ਤੇਰੀਆਂ ਕਿਆ ਬਾਤਾਂ। ਕਿਆ ਬਾਤਾਂ ਮਹਾਦੇਵ ਤੇਰੀਆਂ, ਕਿਆ ਬਾਤਾਂ ਤੇਰੀਆਂ, ਕਿਆ ਬਾਤਾਂ।